ਸ੍ਰੀ ਅਕਾਲ ਦੋਸਤੋ, ਸਵਾਗਤ ਹੈ TMB info YouTube channel ਤੇ ਫੇਸਬੁੱਕ ਪੇਜ ਤੇ। ਦੋਸਤੋ, ਖੇਤੀ ਮਸ਼ੀਨਰੀ ਦੇ ਉੱਪਰ ਸਬਸਿਡੀ ਦੀ ਸਕੀਮ ਆ ਚੁੱਕੀ ਹੈ। ਇਹ ਸਕੀਮ ਝੋਨੇ ਦੀ ਪਰਾਲੀ ਨੂੰ ਸੰਭਾਲਣ ਦੇ ਲਈ ਸਰਕਾਰ ਦੇ ਵੱਲੋਂ ਹਰ ਸਾਲ ਦਿੱਤੀ ਜਾਂਦੀ ਹੈ। ਪਹਿਲਾਂ ਇਹ ਸਕੀਮ ਹੈ ਜਿਹੜੀ ਉਹ ਝੋਨੇ ਦੀ ਕਟਾਈ ਵੇਲੇ ਦਿੱਤੀ ਜਾਂਦੀ ਸੀ, ਪਰ ਇਸ ਵਾਰ ਸਰਕਾਰ ਦੇ ਵੱਲੋਂ ਕਾਫੀ ਐਡਵਾਂਸ ਦੇ ਵਿੱਚ ਇਹ ਸਕੀਮ ਦੇ ਦਿੱਤੀ ਗਈ ਹੈ ਤਾਂ ਕਿ ਕਿਸਾਨ ਜਿਹੜੀ ਆਪਣੀ ਲੋੜੀਂਦੀ ਮਸ਼ੀਨਰੀ ਉਹ ਸਬਸਿਡੀ ਦੇ ਟਾਈਮ ਦੇ ਨਾਲ ਜਿਹੜਾ ਖਰੀਦ ਕੇ ਆਪਣੀ ਫਸਲ ਦੀ ਬਿਜਾਈ ਕਰ ਸਕਣ। ਸੋ ਕਿਹੜੇ ਕਿਹੜੇ ਸੰਦਾਂ ਦੇ ਉੱਪਰ ਕਿੰਨੀ ਕਿੰਨੀ ਸਬਸਿਡੀ ਮਿਲਣੀ ਹੈ ਤੇ ਕਿਹੜੀਆਂ ਗਾਈਡਲਾਈਨਾਂ ਜਿਹੜੀਆਂ ਸਰਕਾਰ ਦੇ ਵੱਲੋਂ ਨਵੀਆਂ ਜਾਰੀ ਕੀਤੀਆਂ ਗਈਆਂ, ਸੋ ਸਾਰੀ ਜਾਣਕਾਰੀ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪ੍ਰੋਪਰ ਪੂਰੀ ਵੀਡੀਓ ਦੇਖਿਓ ਤਾਂ ਕਿ ਤੁਹਾਨੂੰ ਸਹੀ ਜਾਣਕਾਰੀ ਮਿਲ ਸਕੇ ਤੇ ਬਾਅਦ ਦੇ ਵਿੱਚ ਜਿਹੜਾ ਖੱਜਲ ਖੁਆਰੀ ਤੋਂ ਤੁਸੀਂ ਬਚ ਸਕੋ। ਸੋ ਦੋਸਤੋ, ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਕਿਹੜੇ ਕਿਹੜੇ ਸੰਦਾਂ ਦੇ ਉੱਪਰ ਸਰਕਾਰ ਦੇ ਵੱਲੋਂ ਸਬਸਿਡੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਦੋਸਤੋ, ਸੁਪਰ ਐਸਐਮਐਸ ਜੋ ਕਿ ਕੰਬਾਈਨ ਦੇ ਪਿੱਛੇ ਲੱਗਦਾ ਤੇ ਪਰਾਲੀ ਦਾ ਕੁਤਰਾ ਕਰਕੇ ਉਸ ਨੂੰ ਖਿਲਾਰਦਾ, ਇਸ ਦੇ ਉੱਪਰ ਸਬਸਿਡੀ ਹੈ। ਤਾਂ ਇਸ ਤੋਂ ਬਾਅਦ ਜਿਹੜਾ ਸਿੱਧੀ ਬਿਜਾਈ ਕਰਨ ਦੇ ਲਈ ਪਰਾਲੀ ਦੇ ਵਿੱਚ ਹੈਪੀ ਸੀਡਰ, ਜੋ ਕਿ ਕਾਫੀ ਪ੍ਰਚਲਿਤ ਮਸ਼ੀਨ ਹੈ, ਪੁਰਾਣੀ ਮਸ਼ੀਨ ਹੈ, ਇਸ ਦੇ ਉੱਪਰ ਵੀ ਸਬਸਿਡੀ ਜਿਹੜੀ ਦਿੱਤੀ ਜਾ ਰਹੀ ਹੈ। ਉਸ ਤੋਂ ਅੱਗੇ ਦੋਸਤੋ, ਸ਼ਰਬ ਮਾਸਟਰ ਜੋ ਕਿ ਕਰਚਿਆਂ ਦੀ ਕਟਾਈ ਦੇ ਲਈ ਵਰਤਿਆ ਜਾਂਦਾ, ਤਾਂ ਇਸ ਦੇ ਉੱਪਰ ਵੀ ਸਬਸਿਡੀ ਦਿੱਤੀ ਜਾ ਰਹੀ ਹੈ। ਉਸ ਤੋਂ ਅੱਗੇ ਬੇਲਰ ਜੋ ਕਿ ਪਰਾਲੀ ਦੀਆਂ ਗੱਠਾਂ ਬਣਾਉਂਦਾ, ਇਸ ਦੇ ਉੱਪਰ ਵੀ ਸਬਸਿਡੀ ਹੈ ਤੇ ਨਾਲ ਜੋ ਪਰਾਲੀ ਇਕੱਠੀ ਕਰਨ ਦੇ ਲਈ ਰੇਕ ਵਰਤਿਆ ਜਾਂਦਾ, ਤਾਂ ਉਸ ਦੇ ਉੱਪਰ ਵੀ ਸਬਸਿਡੀ ਜਿਹੜੀ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਉਸ ਤੋਂ ਅੱਗੇ ਦੋਸਤੋ, ਸੁਪਰ ਸੀਡਰ ਜੋ ਕਿ ਇਸ ਵਕਤ ਜਿਹੜਾ ਕਾਫੀ ਪ੍ਰਚਲਿਤ ਹੈ ਕਿਸਾਨਾਂ ਦੇ ਵਿੱਚ, ਇਸ ਦੇ ਉੱਪਰ ਵੀ ਸਬਸਿਡੀ ਮਿਲੇਗੀ। ਉਸ ਤੋਂ ਅੱਗੇ ਦੋਸਤੋ, ਸਰਫੇਸ ਸੀਡਰ ਜੋ ਕਿ ਮਲਚਿੰਗ ਵਿਧੀ ਦੇ ਨਾਲ ਕਣਕ ਦੀ ਬਿਜਾਈ ਕਰਨ ਦੇ ਲਈ ਯੂਨੀਵਰਸਿਟੀ ਦੇ ਵੱਲੋਂ ਤਿਆਰ ਕੀਤਾ ਗਿਆ, ਇਸ ਦੇ ਉੱਪਰ ਵੀ ਸਬਸਿਡੀ ਮਿਲਣੀ ਹੈ। ਉਸ ਤੋਂ ਅੱਗੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਜਿਹੜੀ ਨਵੀਂ ਮਸ਼ੀਨ ਤਿਆਰ ਕੀਤੀ ਗਈ ਹੈ ਸਮਾਰਟ ਸੀਡਰ, ਤਾਂ ਇਹਦੇ ਉੱਪਰ ਵੀ ਸਬਸਿਡੀ ਮਿਲਣੀ ਹੈ। ਉਸ ਤੋਂ ਅੱਗੇ ਦੋਸਤੋ, ਜ਼ੀਰੋ ਡਰਿਲ ਜਿਹੜੀ ਕਿ ਕਾਫੀ ਪ੍ਰਚਲਿਤ ਹੈ ਕਿਸਾਨਾਂ ਦੇ ਵਿੱਚ, ਇਸ ਦੇ ਉੱਪਰ ਵੀ ਸਬਸਿਡੀ ਹੈ। ਪੈਡੀ ਸਟਰਾ ਚੌਪਰ ਦੋਸਤੋ, ਜੋ ਕਿ ਪਰਾਲੀ ਦਾ ਕੁਤਰਾ ਕਰਦਾ ਤੇ ਇਸ ਤੋਂ ਇਲਾਵਾ ਕਿਸਾਨ ਆ ਜਿਹੜੇ ਇਸ ਦੇ ਨਾਲ ਤੂੜੀ ਬਣਾਉਣ ਦੇ ਲਈ ਵੀ ਇਸ ਦੀ ਵਰਤੋਂ ਕਰਦੇ ਆ, ਤਾਂ ਇਸ ਦੇ ਉੱਪਰ ਵੀ ਸਬਸਿਡੀ ਜਿਹੜੀ ਉਹ ਦਿੱਤੀ ਜਾ ਰਹੀ ਹੈ। ਅੱਗੇ ਦੋਸਤੋ, ਮਲਚਰ ਦੇ ਉੱਪਰ ਵੀ ਸਬਸਿਡੀ ਸਰਕਾਰ ਦੇ ਵੱਲੋਂ ਦਿੱਤੀ ਜਾ ਰਹੀ ਹੈ। ਕਰਾਪ ਰੀਪਰ ਦੋਸਤੋ, ਜੋ ਕਿ ਕਾਫੀ ਤਰ੍ਹਾਂ ਦੀਆਂ ਫਸਲਾਂ ਦੀ ਜਿਹੜਾ ਕਟਾਈ ਕਰਦਾ, ਇਸ ਦੇ ਉੱਪਰ ਵੀ ਸਬਸਿਡੀ ਤੁਸੀਂ ਲੈ ਸਕਦੇ ਹੋ। ਇਸ ਤੋਂ ਇਲਾਵਾ ਦੋਸਤੋ, ਰਿਵਰਸੀਬਲ ਐਮਬੀ ਪਲੋ ਦੇ ਉੱਪਰ ਵੀ ਤੁਸੀਂ ਸਬਸਿਡੀ ਲੈ ਸਕਦੇ ਹੋ। ਤਾਂ ਇਹਨਾਂ ਸੰਦਾਂ ਤੇ ਦੋਸਤੋ ਅਗਰ ਤੁਸੀਂ ਸਬਸਿਡੀ ਲੈਣਾ ਚਾਹੁੰਦੇ ਹੋ ਤਾਂ ਆਪਣੀ ਫਾਈਲ ਅਪਲਾਈ ਕਰ ਸਕਦੇ ਹੋ। ਤਾਂ ਹੁਣ ਅੱਗੇ ਦੋਸਤੋ ਗੱਲ ਕਰਦੇ ਹਾਂ ਜੋ ਨਵੀਆਂ ਗਾਈਡਲਾਈਨ ਸਰਕਾਰ ਦੇ ਵੱਲੋਂ ਜਾਰੀ ਕੀਤੀਆਂ ਗਈਆਂ, ਉਹ ਤੁਸੀਂ ਜ਼ਰੂਰ ਧਿਆਨ ਦੇ ਨਾਲ ਸੁਣ ਲਓ ਤਾਂ ਕਿ ਤੁਹਾਨੂੰ ਅੱਗੇ ਚੱਲ ਕੇ ਕੋਈ ਸਮੱਸਿਆ ਨਾ ਆਵੇ। ਤਾਂ ਦੋਸਤੋ, ਪਹਿਲਾਂ ਦੀ ਤਰ੍ਹਾਂ ਤੁਸੀਂ ਸਿੰਗਲ ਫਾਈਲ ਹੈ ਜਿਹੜੀ ਉਹ ਆਪਣੀ ਅਪਲਾਈ ਕਰ ਸਕਦੇ ਹੋ। ਉਸ ਦੇ ਲਈ ਤੁਹਾਡਾ ਜਿਹੜਾ ਸਿਬਲ ਸਕੋਰ ਆ ਉਹ ਬਿਲਕੁਲ ਸਹੀ ਹੋਣਾ ਚਾਹੀਦਾ ਤੇ ਤੁਸੀਂ 50% ਜਿਹੜਾ ਸਿੰਗਲ ਫਾਈਲ 'ਤੇ ਸਬਸਿਡੀ ਲੈ ਸਕਦੇ ਹੋ। ਇਸ ਦੇ ਵਿੱਚ ਤੁਹਾਨੂੰ ਸਿਰਫ ਜਿਹੜਾ ਇੱਕ ਮਸ਼ੀਨ ਦੇ ਉੱਪਰ ਸਬਸਿਡੀ ਦਿੱਤੀ ਜਾਣੀ ਹੈ। ਇਸ ਤੋਂ ਅੱਗੇ ਦੋਸਤੋ, ਅਗਰ ਤੁਸੀਂ ਇਕੱਲਾ ਕਿਸਾਨ ਜਿਹੜਾ ਆਪਣਾ ਨਿੱਜੀ ਗਰੁੱਪ ਅਪਲਾਈ ਕਰਨਾ ਚਾਹੁੰਦਾ ਤਾਂ ਉਹ ਇੱਕ ਕਿਸਾਨ ਜਿਹੜਾ ਆਪਣਾ ਨਿੱਜੀ ਗਰੁੱਪ ਵੀ ਅਪਲਾਈ ਕਰ ਸਕਦਾ।
ਤੇ ਉਸ ਦੇ ਉੱਪਰ ਤੁਸੀਂ ਕਾਫੀ ਸਾਰੀਆਂ ਮਸ਼ੀਨਾਂ ਦੇ ਲਈ ਜਿਹੜਾ ਸਬਸਿਡੀ ਲਈ ਅਪਲਾਈ ਕਰ ਸਕਦੇ ਹੋ। ਪਰ ਦੋਸਤੋ, ਸਰਕਾਰ ਦੇ ਵੱਲੋਂ ਇਸ ਦੇ ਲਈ ਇੱਕ ਜਿਹੜੀ ਸ਼ਰਤ ਰੱਖੀ ਗਈ ਹੈ ਕਿ ਕਿਸਾਨ ਦੀ ਜਿਹੜੀ ਸਾਲਾਨਾ ਆਮਦਨ ਹੈ, ਉਹ ਖੇਤੀਬਾੜੀ ਤੋਂ ਇਲਾਵਾ 15 ਲੱਖ ਰੁਪਏ ਇੱਕ ਵੱਖਰੀ ਜਿਹੜੀ ਆਮਦਨ ਹੋਣੀ ਚਾਹੀਦੀ ਹੈ, ਜੋ ਕਿ ਤੁਸੀਂ ਚਾਹੇ ਕੋਈ ਡੇਅਰੀ ਫਾਰਮਿੰਗ ਕਰਦੇ ਹੋ ਜਾਂ ਹੋਰ ਕੋਈ ਵੀ ਸਹਾਇਕ ਧੰਦਾ ਕਰਦੇ ਹੋ ਜਾਂ ਤੁਸੀਂ ਜਿਹੜਾ ਬੇਲਰ ਚਲਾਉਂਦੇ ਹੋ, ਤਾਂ ਉਸ ਦੇ ਲਈ ਤੁਹਾਡਾ ਜਿਹੜਾ ਖਾਤੇ ਦੇ ਵਿੱਚ 15 ਲੱਖ ਰੁਪਇਆ ਸਾਲ ਦਾ ਜਿਹੜਾ ਉਹ ਵੱਖਰਾ ਜਮ੍ਹਾਂ ਹੋਣਾ ਚਾਹੀਦਾ, ਤਾਂ ਫਿਰ ਹੀ ਤੁਸੀਂ ਜਿਹੜਾ ਆਪਣਾ ਨਿੱਜੀ ਗਰੁੱਪ ਅਪਲਾਈ ਕਰ ਸਕਦੇ ਹੋ। ਤਾਂ ਇਹ ਦੋਸਤੋ, ਸਰਕਾਰ ਦੇ ਵੱਲੋਂ ਜਿਹੜੀ ਸ਼ਰਤ ਉਹ ਨਿੱਜੀ ਗਰੁੱਪ ਦੇ ਲਈ ਜਿਹੜਾ ਇਕੱਲਾ ਕਿਸਾਨ ਅਪਲਾਈ ਕਰਨਾ ਚਾਹੁੰਦਾ ਤਾਂ ਇਸ ਦੇ ਲਈ ਰੱਖੀ ਗਈ ਹੈ। ਇਸ ਤੋਂ ਇਲਾਵਾ ਦੋਸਤੋ, ਤੁਸੀਂ ਪਹਿਲਾਂ ਹੀ ਤਰ੍ਹਾਂ 9 ਮੈਂਬਰਾਂ ਦਾ ਗਰੁੱਪ, ਜਿਸ ਦੇ ਵਿੱਚ ਕਿ 5 ਜਨਰਲ, 2 ਐਸਸੀ ਤੇ 2 ਔਰਤਾਂ ਹੋਣੀਆਂ ਜ਼ਰੂਰੀ ਹੈ, ਉਹ ਬਣਾ ਕੇ ਅਪਲਾਈ ਕਰ ਸਕਦੇ ਹੋ। ਪਰ ਇਸ ਦੇ ਵਿੱਚ ਵੀ ਇੱਕ ਜਿਹੜੀ ਧਿਆਨ ਰੱਖਣ ਵਾਲੀ ਗੱਲ ਹੈ ਕਿ ਤੁਸੀਂ ਸਾਰੇ 9 ਮੈਂਬਰਾਂ ਦਾ ਜਿਹੜਾ ਸਿਬਲ ਸਕੋਰ ਜ਼ਰੂਰ ਬੈਂਕ ਦੇ ਵਿੱਚੋਂ ਚੈੱਕ ਕਰਵਾ ਲੈਣਾ। ਅਗਰ ਕਿਸੇ ਵੀ ਮੈਂਬਰ ਦਾ ਸਿਬਲ ਸਕੋਰ ਖਰਾਬ ਹੈ ਤਾਂ ਉਹਨੂੰ ਤੁਸੀਂ ਆਪਣੇ ਗਰੁੱਪ ਦੇ ਵਿੱਚ ਐਡ ਨਹੀਂ ਕਰਨਾ। ਅਗਰ ਤੁਹਾਡਾ ਪਹਿਲਾਂ ਤੋਂ ਗਰੁੱਪ ਬਣਿਆ ਹੋਇਆ ਤਾਂ ਉਹਨਾਂ ਦੇ ਵੀ ਦੋਸਤੋ ਤੁਸੀਂ ਸਾਰੇ ਮੈਂਬਰਾਂ ਦੇ ਜਿਹੜੇ ਸਿਬਲ ਸਕੋਰ ਜ਼ਰੂਰ ਚੈੱਕ ਕਰਵਾ ਲਓ। ਜੇਕਰ ਤੁਹਾਡੇ ਕਿਸੇ ਵੀ ਗਰੁੱਪ ਮੈਂਬਰ ਦਾ ਸਿਬਲ ਸਕੋਰ ਖਰਾਬ ਹੈ ਤਾਂ ਤੁਸੀਂ ਉਸ ਦੀ ਜਗ੍ਹਾ ਤੇ ਨਵਾਂ ਮੈਂਬਰ ਐਡ ਕਰ ਸਕਦੇ ਹੋ। ਇਸ ਦੇ ਲਈ ਤੁਸੀਂ ਆਪਣੇ ਜ਼ਿਲ੍ਹੇ ਦੇ ਇੰਡਸਟਰੀਅਲ ਡਿਪਾਰਟਮੈਂਟ, ਜਿੱਥੇ ਕੋਈ ਤੁਹਾਡੇ ਗਰੁੱਪ ਦਾ ਸਰਟੀਫਿਕੇਟ ਬਣਾਇਆ ਗਿਆ ਸੀ, ਉੱਥੇ ਸੰਪਰਕ ਕਰਕੇ ਆਪਣਾ ਜਿਹੜਾ ਮੈਂਬਰ ਹੈ ਉਹ ਚੇਂਜ ਕਰ ਸਕਦੇ ਹੋ। ਇਸ ਤੋਂ ਇਲਾਵਾ ਤੁਹਾਡੇ 9 ਮੈਂਬਰਾਂ ਦੇ ਵਿੱਚੋਂ ਕਿਸੇ ਵੀ ਮੈਂਬਰ ਨੇ 3 ਸਾਲਾਂ ਦੇ ਵਿੱਚ ਜਿਹੜਾ ਸਬਸਿਡੀ ਨਾ ਲਈ ਹੋਵੇ। ਤਾਂ ਇਸ ਤਰ੍ਹਾਂ ਦੋਸਤੋ, ਤੁਸੀਂ ਪਹਿਲਾਂ ਤੋਂ ਆਪਣੀ ਜਿਹੜੀ ਪੂਰੀ ਤਿਆਰੀ ਕਰਕੇ ਫਿਰ ਹੀ ਫਾਈਲ ਅਪਲਾਈ ਕਰਨੀ ਹੈ, ਤਾਂ ਕਿ ਤੁਹਾਨੂੰ ਅੱਗੇ ਚੱਲ ਕੇ ਕੋਈ ਸਮੱਸਿਆ ਨਾ ਆਵੇ ਤੇ ਤੁਹਾਡੀ ਫਾਈਲ ਹੈ ਜਿਹੜੀ ਉਹ ਆਸਾਨੀ ਦੇ ਨਾਲ ਪਾਸ ਹੋ ਸਕੇ। ਇਹ ਫਾਈਲਾਂ ਦੋਸਤੋ ਤੁਸੀਂ 22 ਅਪ੍ਰੈਲ ਤੋਂ ਲੈ ਕੇ 12 ਮਈ 2025 ਤੱਕ ਆਨਲਾਈਨ agrimachinerypb.com portal ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਸੋ ਦੋਸਤੋ, ਇਹ ਸੀ ਖੇਤੀਬਾੜੀ ਮਸ਼ੀਨਰੀ ਸੰਬੰਧੀ ਜੋ ਸਬਸਿਡੀ ਸਕੀਮ ਆਈ ਹੈ ਉਸ ਦੀ ਜ਼ਰੂਰੀ ਜਾਣਕਾਰੀ। ਉਹ ਵੀਡੀਓ ਨੂੰ ਲਾਈਕ ਤੇ ਆਪਣੇ ਹੋਰ ਭਰਾਵਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ। ਧੰਨਵਾਦ।